ਗੁਰੂ ਗ੍ਰੰਥ ਸਾਹਿਬ ਸਕ੍ਰਿਪਚਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਿਸੇ ਪ੍ਰੋਫਿਟ ਦੇ, ਗੁਰੂ ਦੇ ਅਧੀਨ ਨਹੀਂ ਹੈ। ਜਿਹੜਾ ਦੁਸ਼ਮਣ ਹੈ ਨਾ, ਉਸ ਨੂੰ ਇਸ ਗੱਲ ਦਾ ਇਹ ਅਹਿਸਾਸ ਆ ਵੀ ਸਿੱਖਾਂ ਦੀ ਕੀ ਸਟਰੈਂਥ ਆ। ਸਿੱਖਾਂ ਨੂੰ ਆਪਣਾ ਅਹਿਸਾਸ ਨਹੀਂ ਵੀ ਸਾਡੀ ਸਟਰੈਂਥ ਕੀ ਹੈ। ਠੀਕ ਆ, ਉਹਨਾਂ ਕੋਲ ਰਾਜ ਹੈ, that's a different issue. ਰਾਜ ਕੋਈ ਸਸਟੇਨ ਨਹੀਂ ਕਰਦਾ ਰਿਲੀਜਨ। ਰਿਲੀਜਨ ਨੂੰ ਸਸਟੇਨ ਕਰਦਾ ਜਾਂ ਤਾਂ ਉਹਨਾਂ ਦੀ ਧਾਰਮਿਕ ਕਿਤਾਬ ਹੁੰਦੀ ਹੈ ਜਾਂ ਜਿਹੜੇ ਉਹਨਾਂ ਦੇ ਜਿਹੜੇ ਸਥਲ ਹੁੰਦੇ ਆ, ਜਿਸ ਤਰ੍ਹਾਂ ਦਰਬਾਰ ਸਾਹਿਬ ਹੈ। ਤੋ ਇਹ ਦੋਨੇ ਤਿੰਨੇ ਚੀਜ਼ਾਂ ਇਸ ਵੇਲੇ ਅੰਡਰ ਅਟੈਕ। ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਵੈਸੇ ਜਿਹੜੀ ਆਡੀਅੰਸ ਆ ਉਸ ਤੇ ਤਰਸ ਆ ਰਿਹਾ। ਇੱਕ ਬੜੇ ਸਾਈਕੈਟ੍ਰਿਸਟ ਦੀ ਇੱਕ ਸੇਇੰਗ ਆ ਕਿ ਕੋਈ ਆਦਮੀ ਕੰਟੀਨਿਊਸਲੀ ਸਤਾਰਾਂ ਮਿੰਟ ਤੋਂ ਬਾਅਦ ਸੁਣ ਨਹੀਂ ਸਕਦਾ। ਮੈਕਸਿਮਮ ਲਿਮਟ ਹਿਊਮਨ ਜਿਹੜੀ ਲਾਈਫ ਹੈ, ਹਿਊਮਨ ਬਿਹੇਵੀਅਰ ਆ, ਸਤਾਰਾਂ ਮਿੰਟ ਹੀ ਹੁੰਦੇ ਆ। ਤੋ ਮੈਂ ਤਾਂ ਸਤਾਰਾਂ ਮਿੰਟ ਕਈ ਖਾ ਲਏ ਆ। ਤੋ ਮੈਂ ਖੈਰ, ਕਿਉਂਕਿ ਮੈਨੂੰ ਹੁਕਮ ਹੋਇਆ, ਤਾਂ ਮੈਂ ਕੁਛ ਨਾ ਕੁਛ ਗੱਲ ਜ਼ਰੂਰ ਕਰੂੰਗਾ। ਅੱਜ ਸਿੱਖ ਡਰਿਆ ਹੋਇਆ, ਬਹੁਤ ਬੁਰੀ ਤਰ੍ਹਾਂ ਡਰਿਆ ਹੋਇਆ, ਔਰ ਸਿੱਖ ਨੂੰ ਆਪਣੀ ਤਾਕਤ ਦਾ ਅਹਿਸਾਸ ਨਹੀਂ ਹੈ ਕਿ ਉਹਦੀ ਸਟਰੈਂਥ ਕਿੱਥੇ ਲਾਈ ਕਰਦੀ ਹੈ। ਇਸੇ ਕਰਕੇ ਡਰਿਆ ਨਾ। ਜੇ ਕਿਸੇ ਆਦਮੀ ਨੂੰ, ਕਿਸੇ ਇਨਸਾਨ ਨੂੰ ਇਸ ਗੱਲ ਦਾ ਅਹਿਸਾਸ ਹੋਵੇ, ਕਿਸੇ ਪਹਿਲਵਾਨ ਨੂੰ ਅਹਿਸਾਸ ਹੋਵੇ ਵੀ ਮੇਰੇ 'ਚ ਤਾਕਤ ਹੈ, I will win, ਤਾਂ ਉਹ ਜ਼ਰੂਰ ਜਿੱਤੇਗਾ। ਹੁਣ ਗੱਲ ਇਹ ਹੈ, ਇਹ ਕਿੱਥੋਂ ਗਮਣੀ ਗੱਲ? ਸਾਡੇ ਬਹੁਤ ਸਾਰੇ ਉੱਚ ਕੋਟੀ ਦੇ ਵਿਦਵਾਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਬਲੰਡਰਸ ਕੀਤੇ ਆ, ਜਿਹੜੇ ਕਿ ਮਤਲਬ ਜਿੰਨਾ ਉਹਨਾਂ ਨੂੰ ਅਨਫੋਲਡ ਕਰਾਂਗੇ, ਗਹਿਰਾਈ ਤੱਕ ਜਾ ਕੇ ਸਮਝ ਆਏਗੀ ਵੀ ਉਹਨਾਂ ਨੇ ਤਾਂ ਬਹੁਤ ਗੁਨਾਹ ਕਰਤੇ। ਮੈਂ ਭਾਈ ਕਾਹਨ ਸਿੰਘ ਤੋਂ ਚੱਲ ਰਿਹਾ। ਭਾਈ ਕਾਹਨ ਸਿੰਘ ਨੂੰ ਜਦੋਂ ਮੈਂ ਕਹੂੰਗਾ ਵੀ ਉਹਨਾਂ ਤੋਂ ਬਹੁਤ ਵੱਡੀਆਂ ਗਲਤੀਆਂ, ਬਹੁਤ ਵੱਡੇ ਬਲੰਡਰ ਹੋਏ ਆ, ਤਾਂ ਤੁਸੀਂ ਦਿਲ ਦੇ ਵਿੱਚ ਜ਼ਰੂਰ ਮੈਨੂੰ ਗਾਲਾਂ ਕੱਢਦੇ ਹੋਵੋਗੇ। ਮੈਂ ਮੂੰਹ ਜ਼ਬਾਨੀ ਨਹੀਂ ਤਾਂ ਦਿਲ 'ਚ ਜ਼ਰੂਰ ਗਾਲਾਂ ਕੱਢੋਗੇ। ਕੀ ਗਲਤੀਆਂ ਹੋਈਆਂ? ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਸਕ੍ਰਿਪਚਰ ਦੇ ਫਰੇਮ ਵਿੱਚ ਪਾਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਕ੍ਰਿਪਚਰ ਦੇ ਫਰੇਮ ਵਿੱਚ ਪਾਤਾ, ਇਸ ਗੱਲ ਨੂੰ ਬਗੈਰ ਸਮਝੇ ਕਿ ਸਕ੍ਰਿਪਚਰ ਕੀ ਹੁੰਦੀ ਆ, ਉਹਦੀ ਕੀ ਡੈਫੀਨੇਸ਼ਨ ਹੈ, ਕਿਉਂਕਿ ਉਹਨਾਂ ਦਾ ਦੋਸਤ ਸੀ ਐਮ ਏ ਮੈਕੌਲਿਫ, ਉਹ ਗੋਰਾ ਸੀ। ਸਾਡੇ ਜਿਹੜੇ ਲੋਕ ਆ, ਉਹ ਗੋਰਿਆਂ ਦੇ ਵੈਸੇ ਵੀ ਗੁਲਾਮ ਸੀ, ਸਾਈਕੋਲੋਜੀਕਲੀ ਵੀ ਗੁਲਾਮ ਸੀ ਔਰ ਇੰਟੈਲੈਕਚੁਅਲੀ ਵੀ ਗੁਲਾਮ ਸੀ। ਔਰ ਉਸ ਗੁਲਾਮੀ ਦੇ ਪ੍ਰਭਾਵ ਦੇ ਵਿੱਚ ਆ ਕੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਹਿਤਾ ਸਕ੍ਰਿਪਚਰ। ਹੁਣ ਦੱਸਣਾ ਪਊ ਵੀ ਸਕ੍ਰਿਪਚਰ ਕੀ ਹੁੰਦੀ ਹੈ। ਸਕ੍ਰਿਪਚਰ ਹੁੰਦੀ ਆ ਜਿਹੜੀ ਸਬਆਰਡੀਨੇਟ ਹੁੰਦੀ ਆ ਟੂ the ਪ੍ਰੋਫਿਟ।
ਪੈਗੰਬਰ ਦੇ ਨੀਚੇ ਹੁੰਦੀ ਆ, ਗੁਰੂ ਦੇ ਨੀਚੇ ਹੁੰਦੀ ਆ। ਤਾਂ ਲੇਕਿਨ ਜਦੋਂ ਤੁਸੀਂ ਇਸ ਨੂੰ ਸਕ੍ਰਿਪਚਰ ਕਹਿ ਦਿੱਤਾ, ਤਾਂ ਆਬਵੀਅਸਲੀ ਸਕ੍ਰਿਪਚਰ ਦਾ ਕੀ ਰੋਲ ਹੈ? ਸਕ੍ਰਿਪਚਰ ਦਾ ਰੋਲ ਹੁੰਦਾ ਰਸਤਾ ਦੱਸਣਾ। ਕਿਸ ਚੀਜ਼ ਦਾ ਰਸਤਾ ਦੱਸਣਾ? ਰੱਬ ਦਾ ਦੱਸਣਾ, ਦਾ ਰਸਤਾ ਦੱਸਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਦਿਆਂ ਆਪਾਂ ਪਟਿਆਲੇ ਜਾਣਾ, ਮੈਂ ਕਹੂੰਗਾ ਫਲਾਨੀ ਇੱਥੋਂ ਜ਼ੀਰਕਪੁਰ ਜਾਵਾਂਗੇ, ਸੱਜੇ ਪਾਸੇ ਮੁੜਾਂਗੇ, ਐਂ ਜਾਵਾਂਗੇ, ਉੱਥੇ ਪਹੁੰਚ ਜਾਵਾਂਗੇ ਰਾਜਪੁਰਾ ਕ੍ਰਾਸ ਕਰਕੇ। This is not the role of Guru Granth Sahib. Guru Granth Sahib scripture ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਿਸੇ ਪ੍ਰੋਫਿਟ ਦੇ ਗੁਰੂ ਦੇ ਅਧੀਨ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਸਾਰੇ ਪ੍ਰੋਫਿਟ ਜਿੰਨੇ ਵੀ ਸਿੱਖਾਂ ਦੇ ਹੈਗੇ, ਪੈਗੰਬਰ ਆ, ਗੁਰੂ ਆ, ਉਹਨਾਂ ਦੇ ਉੱਪਰ। ਕਿਵੇਂ ਉੱਪਰ? ਕਿਵੇਂ ਉੱਪਰ ਹੈ? ਕੀ ਚੀਜ਼? ਮੈਂ ਨਹੀਂ ਕੁਝ ਵੀ ਕਹਿ ਰਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ, ਪੋਥੀ ਪਰਮੇਸ਼ਰ ਕਾ ਥਾਨ। ਜੇ ਸਕ੍ਰਿਪਚਰ ਆ, ਉਹਦਾ ਰਸਤਾ ਦੱਸ ਰਹੀ ਆ ਵੀ ਭਾਈ ਆਹ ਮੰਤਰ ਕਰ ਲਾ, ਆਹ ਐਂ ਕਰ ਲਾ, ਐਂ ਤੂੰ ਇੱਧਰ ਨੂੰ ਕਰ ਲਾ, ਉੱਧਰ ਨੂੰ ਕਰ ਲਾ, ਉੱਥੇ ਚਲਾ ਜਾ, ਗੰਗਾ ਚਲਾ ਜਾ, ਜਮਨਾ ਚਲਾ ਜਾ, ਉੱਥੇ ਤੂੰ ਪਹੁੰਚ ਜਾਏਗਾ ਰੱਬ ਤੱਕ। ਨਹੀਂ, ਅਸੀਂ ਕਿਸੇ ਰੱਬ ਤੱਕ ਨਹੀਂ ਪਹੁੰਚਣਾ, ਮਾਫ ਕਰਨਾ। ਸਾਡਾ ਰੱਬ ਇਹੀ ਆ। ਅਸੀਂ ਇੱਥੇ ਤੱਕ, ਦੇਖੋ, ਮੈਂ ਤਾਂ ਕੋਈ ਬਹੁਤ ਬੜਾ ਸਕਾਲਰ ਨਹੀਂ ਹਾਂ, ਮੈਂ ਤਾਂ ਬੜਾ ਸਿੰਪਲ ਸਾਦਾ ਆਦਮੀ ਹਾਂ। ਮਹਾਰਾਜ ਨੇ ਬਾਣੀ ਦੇ ਵਿੱਚ ਜੋ ਇੱਕ ਸਿੰਪਲ ਜਿਹੀ ਤੁਕ ਆ, ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਭਾਈ ਕਾਹਨ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਉਹ ਤੁਕ ਹੀ ਨਹੀਂ ਦੇਖੀ। ਪੋਥੀ ਪਰਮੇਸ਼ਰ ਕਾ ਥਾਨ, ਇਹ ਪਰਮੇਸ਼ਰ ਦੀ ਜਗ੍ਹਾ ਹੈ। ਔਰ ਉਹੀ ਜਗ੍ਹਾ ਤੋਂ ਕਨਫਲਿਕਟ ਤੁਹਾਡਾ ਸ਼ੁਰੂ ਹੁੰਦਾ ਵਿਦ ਇਸਲਾਮ। ਕਿਉਂ ਸ਼ੁਰੂ ਹੁੰਦਾ? ਕਿਉਂਕਿ ਪੈਗੰਬਰ ਨੇ ਇੱਕ ਗੱਲ ਕਹੀ ਕਿ ਜਦੋਂ ਮੈਂ I am the last prophet on this universe, ਜਿਹੜਾ ਦੂਜਾ ਕੋਈ ਪੈਗੰਬਰ ਆਪਣੇ ਆਪ ਨੂੰ ਕਹੇਗਾ, ਉਹਦਾ ਸਰ ਕਲਮ ਕਰ ਦਿੱਤਾ ਜਾਏਗਾ। ਇਹ ਇਸਲਾਮ ਦੀ ਬਹੁਤ ਵੱਡੀ ਮੈਸੇਜ ਹੈ, ਉਹਦਾ ਮੈਸੇਜ ਹੈ। ਤਾਂ ਉਸ ਕਰਕੇ ਉਸੇ ਪੁਆਇੰਟ ਤੋਂ ਹੁਣ ਬਹੁਤ ਸਾਰੇ ਹਿਸਟੋਰੀਅਨਸ, ਅਸੀਂ ਪੜ੍ਹਦੇ ਵੀ ਰਹੇ ਹਾਂ, ਪੜ੍ਹਾਉਂਦੇ ਵੀ ਰਹੇ ਹਾਂ, ਇਹ ਗੱਲਾਂ ਕਹੀ ਜਾਂਦੀਆਂ, this was the cause of the persecution of Guru Arjan. There was no other cause except that Shri Guru Granth Sahib ਨੂੰ ਇੱਕ ਪ੍ਰੋਫਿਟ ਦਾ ਦਰਜਾ ਦੇ ਦਿੱਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਗੱਲ ਲਿਖ ਦਿੱਤੀ, written. Here is a Granth which is written by the Guru himself in his own lifetime. ਆਪ ਹੀ ਆ ਗੱਲ, ਔਰ ਉਹਦੇ ਵਿੱਚ ਸਾਰੀ ਚੀਜ਼ ਅੰਕਿਤ ਹੈ, ਉਹ ਰਿਟਨ ਟ੍ਰੈਡੀਸ਼ਨ ਤੇ ਹੈ। ਗੁਰੂ ਨੇ ਕਿਉਂ ਲਿਖੀ? ਗੁਰੂ ਨੂੰ ਕੀ ਜ਼ਰੂਰਤ ਸੀ ਲਿਖਣ ਦੀ? ਗੁਰੂ ਨੂੰ ਇਸ ਕਰਕੇ ਜ਼ਰੂਰਤ ਸੀ, ਗੁਰੂ ਨੂੰ ਅਹਿਸਾਸ ਸੀ ਵੀ ਮੇਰੇ ਜਾਣ ਤੋਂ ਬਾਅਦ ਜਿਹੜੇ ਆਉਣ ਵਾਲੇ ਸਿੱਖ ਆ, ਉਸ ਨੂੰ ਤਰੋੜ ਮਰੋੜ ਕੇ ਉਸ ਦੇ ਵਿੱਚ ਕੁਝ ਵੱਧ ਪਾ ਲੈਣਗੇ, ਕੁਝ ਘੱਟ ਘੱਟ ਕਰ ਦੇਣਗੇ, ਆਪਣੀ ਕਨਵੀਨੀਅੰਸ ਦੇ ਮੁਤਾਬਕ ਉਸ ਨੂੰ ਬਣਾ ਲੈਣਗੇ। It's a written document which can not be changed. ਔਰ ਗੁਰੂ ਨੇ ਉਸ ਦੇ ਉੱਤੇ ਪਹਿਰਾ ਦਿੱਤਾ। ਗੁਰੂ ਹਰਰਾਏ ਸਾਹਿਬ ਨੇ ਪਹਿਰਾ ਦਿੱਤਾ। ਕਿਸ ਤਰ੍ਹਾਂ ਦਿੱਤਾ? ਔਰੰਗਜ਼ੇਬ ਦੇ ਕੋਲ ਸ਼ਿਕਾਇਤ ਹੋ ਗਈ। ਹੁਣ ਮੈਂ ਡਿਟੇਲ ਨਹੀਂ ਬਹੁਤੀ ਜਾਣਦਾ, ਸ਼ਾਇਦ ਤੁਹਾਨੂੰ ਪਤਾ ਹੀ ਆ। ਰਾਮ ਰਾਏ ਨੂੰ ਬੁਲਾਇਆ ਔਰੰਗਜ਼ੇਬ ਨੇ ਵੀ ਆਹ ਦੱਸ ਭਾਈ, ਇਹ ਕੀ ਗੱਲ ਹੈ? ਇਸ- ਇਸਲਾਮ ਦੀ ਤੋਹੀਨ ਆ। ਤਾਂ ਉਸ ਨੇ ਉਸ ਵੇਲੇ ਡਰ ਕੇ, ਔਰਾ ਸੀ ਇੰਪਾਇਰ ਦਾ ਬਹੁਤ ਭਾਰੀ ਹੁੰਦਾ, ਉੱਥੇ ਫੌਜਾਂ ਖੜੀਆਂ, ਨੇਜ਼ੇ ਲਏ ਆ, ਬੰਦੂਕਾਂ ਲਈਆਂ, ਲੋਕ ਘਬਰਾ ਗਿਆ। ਹਰ- ਰਾਮ ਰਾਏ ਬੇਟਾ ਸੀ ਗੁਰੂ ਹਰਰਾਏ ਸਾਹਿਬ ਦਾ, ਬਹੁਤ ਫੇਵਰੇਟ ਸੀ, ਉਹਨੂੰ ਪਿਆਰ ਕਰਦੇ ਸੀ, ਵੱਡਾ ਬੇਟਾ ਸੀ। ਲੇਕਿਨ ਇੱਕ ਸ਼ਬਦ ਉਹਨੇ, ਬਹੁਤ ਵੱਡੀ ਗੱਲ ਆ, ਇੱਕ ਸ਼ਬਦ ਬਦਲ ਦਿੱਤਾ, ਇੱਕ ਸ਼ਬਦ ਬਦਲ ਦਿੱਤਾ ਔਰ ਉਸ ਸ਼ਬਦ ਦੀ ਹਲੇ ਉਹ ਪਹੁੰਚਿਆ ਨਹੀਂ ਵਾਪਸ, ਆਪਣੇ ਪਿਤਾ ਕੋਲ ਨਹੀਂ ਪਹੁੰਚਿਆ, ਪਿਤਾ ਨੂੰ ਪਤਾ ਲੱਗ ਗਿਆ। ਉਸੇ ਵੇਲ ਉਸ ਨੂੰ, ਉਸ ਦੀਆਂ ਆਉਣ ਵਾਲੀਆਂ ਜਿਨਸਾਂ ਨੂੰ ਹਮੇਸ਼ਾ ਹਮੇਸ਼ਾ ਲਈ ਪੰਥ ਵਿੱਚੋਂ ਛੇਕ ਦਿੱਤਾ ਗਿਆ। ਕਿੱਡੀ ਵੱਡੀ ਸਜ਼ਾ! ਕਿਉਂ ਕਿਉਂ ਕੀਤਾ ਹੈ? ਕੀ ਲੋੜ ਸੀ? ਕਿਉਂਕਿ ਇਲਾਹੀ ਬਾਣੀ ਹੈ। It's a message of God which cannot be changed, which cannot be altered. ਨਾ ਬਦਲਿਆ ਜਾ ਸਕਦਾ, ਨਾ ਉਸ ਵਿੱਚ ਪਤਾ ਅ, ਘਟਾਇਆ ਜਾ ਸਕਦਾ, ਨਾ ਵਧਾਇਆ ਜਾ ਸਕਦਾ। ਇਹ ਕਲੀਅਰ ਪੈਰਾ, ਕਿੱਡਾ ਵੱਡਾ ਪੈਰਾ, ਕਿੱਡੀ ਵੱਡੀ ਸਜ਼ਾ ਹੈ ਆਪਣੇ ਆਪ ਨੂੰ ਦਿੱਤੀ, ਆਪਣੀ ਔਲਾਦ ਨੂੰ ਦਿੱਤੀ। ਆਪਣਾ ਮੋਸਟ ਫੇਵਰਿਟ ਸਨ, ਸਭ ਤੋਂ ਬੜਾ ਬੱਚਾ ਜਿਹੜਾ, ਉਸ ਨੂੰ ਬੇਹੱਦ ਪਿਆਰ ਕਰਦੇ ਸੀ ਗੁਰੂ ਮਹਾਰਾਜ, ਉਸ ਨੂੰ ਐਡੀ ਵੱਡੀ ਸਜ਼ਾ ਦਿੱਤੀ ਗਈ। ਕਿਸ ਗੱਲ ਦੀ ਸਜ਼ਾ ਦਿੱਤੀ? ਵੀ ਤੇਰੀ ਕੀ ਔਕਾਤ ਹੈ, ਤੇਰੀ ਕੀ ਹੈਸੀਅਤ ਹੈ, ਤੇਰੀ ਕੀ ਕੈਪੇਬਿਲਿਟੀ ਹੈ ਕਿ ਤੂੰ ਇਲਾਹੀ ਬਾਣੀ ਨੂੰ ਬਦਲ ਦੇ, ਜਿਹੜਾ ਹੁਕਮ ਹੈ ਗੁਰੂ ਦਾ ਉਸ ਨੂੰ ਤੂੰ ਚੇਂਜ ਕਰ ਦੇ। ਹੁਣ ਇਹ ਗੱਲ ਦੇਖੋ ਕਿੱਡੀ ਵੱਡੀ ਗਲਤੀ ਹੋਈ ਆ ਭਾਈ ਕਾਹਨ ਸਿੰਘ ਜੀ ਤੋਂ। ਮੈਂ ਜੀ ਕਹਿੰਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਇੰਨਾ ਸਤਿਕਾਰ ਆ। ਮੈਂ ਬਹੁਤਾ ਉਹਨਾਂ ਦਾ ਸਤਿਕਾਰ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਐਡੀ ਵੱਡੀ ਬਲੰਡਰ ਕਰ ਦਿੱਤੀ, ਐਡੀ ਵੱਡੀ ਗਲਤੀ ਕਰ ਦਿੱਤੀ, ਜਿਸ ਦਾ ਖਮਿਆਜ਼ਾ ਅੱਜ ਤੱਕ ਸਿੱਖ ਭੁਗਤ ਰਹੇ ਹੈ ਔਰ ਭੁਗਤਦੇ ਰਹਿਣਗੇ ਜੇ ਉਸੇ ਗੱਲ ਤੇ ਚੱਲਣਗੇ। ਕਿਸ ਤਰ੍ਹਾਂ ਦੀ ਗੱਲ ਆ? ਜੱਜ ਸਾਹਿਬ ਬੈਠੇ ਆ। ਇਸੇ ਗੱਲ ਦੇ ਉੱਤੇ ਇੱਕ ਗੱਲ ਚੱਲੀ। ਕੀ ਗੱਲ ਚੱਲੀ? ਕਿ ਇੱਕ ਸੋਮਦਾਸ ਡੇਰੇਦਾਰ ਸੀ, ਪਟਿਆਲੇ ਦੇ ਕੋਲ ਇੱਕ ਪਿੰਡ ਸੀ। ਉੱਥੇ ਇੱਕ ਪਿੰਡ ਦੇ ਵਿੱਚ ਇੱਕ ਬੀਬੀ ਸੀ ਲਾਵਾਰਸ, ਉਹਦੇ ਬੱਚਾ ਨਹੀਂ ਸੀ ਵਿਚਾਰੀ ਨੇ। ਉਹਨੇ ਆਪਣੀ ਵਸੀਅਤ ਲਿਖਤੀ ਵੀ ਮੇਰੇ ਮਰਨ ਉਪਰੰਤ ਇਸ ਡੇਰੇ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੇਰੀ ਜ਼ਮੀਨ ਆ ਜਿਹੜੀ, ਉਹਨਾਂ ਨੂੰ ਉਹਨਾਂ ਦੇ ਨਾਂ ਦੇ ਉੱਤੇ ਲਾ ਦਿੱਤੀ ਜਾਵੇ। ਇਹ ਉਹਨੇ ਵਸੀਅਤ ਕਰ ਦਿੱਤੀ। ਉਹ ਵਿਚਾਰੀ ਮਰ ਗਈ। ਮਰਨ ਤੋਂ ਬਾਅਦ ਜਿਹੜਾ ਸੋਮਦਾਸ ਉੱਥੇ ਦਾ ਡੇਰੇਦਾਰ ਸੀ, ਉਸ ਨੇ ਉਹ ਸਾਰੀ ਜ਼ਮੀਨ ਜਿਹੜੀ ਸੀ ਬੀਬੀ ਵਾਲੀ, ਵਸੀਅਤ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ, ਉਸ ਨੇ ਆਪਣੀ ਸਾਰੀ ਜਿਹੜੀ ਜ਼- ਉਹ ਜਿਹੜੀ ਪ੍ਰਾਪਰਟੀ ਸੀ ਆਪਣੇ ਨਾਂ ਰਜਿਸਟਰੀ ਕਰਾ ਲਈ, ਆਪਣੇ ਨਾਂ ਮਿਊਟੇਸ਼ਨ, ਇੰਤਕਾਲ ਜਿਸ ਨੂੰ ਕਹਿੰਦੇ ਆ, ਇੰਤਕਾਲ ਕਰਾ ਲਿਆ। ਹੁਣ ਉਸ ਗੱਲ ਦੇ ਉੱਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਿਆ ਵੀ ਇਹ ਗੱਲ ਹੋ ਗਈ, ਵੀ ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਵਸੀਅਤ ਸੀ, ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਵਸੀਅਤ ਸੀ, ਤਾਂ ਉਹ ਆਦਮੀ ਕਿਸ ਤਰੀਕੇ ਦੇ ਨਾਲ, ਜਿਹੜਾ ਡੇਰੇਦਾਰ ਆ, ਜਿਹੜਾ ਉਦਾਸੀ ਡੇਰੇਦਾਰ ਸੀ ਉੱਥੇ ਦਾ, ਆ ਹੁਣ ਵੀ ਡੇਰਿਆਂ 'ਚ ਬੈਠੇ ਬੈਠੇ ਆ, ਉਦਾਸੀ ਆ, ਤਾਂ ਉਹ ਕਹਿੰਦੇ ਵੀ ਤੂੰ ਕਿਸ ਤਰੀਕੇ ਨਾਲ ਕਰਾ ਸਕਦਾ, ਇਹ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੋਊ। ਡਿਸਪਿਊਟ ਹੋ ਗਿਆ, ਜੱਜ ਸਾਹਿਬ ਨੂੰ ਸਾਰਾ ਕੁਝ ਪਤਾ ਹੀ ਹੈ। ਤਾਂ ਡਿਸਪਿਊਟ ਹੁੰਦਾ ਹੁੰਦਾ ਸੈਸ਼ਨ ਕੋਰਟ ਚਲਿਆ ਗਿਆ, ਸੈਸ਼ਨ ਕੋਰਟ ਤੋਂ ਹਾਈ ਕੋਰਟ ਚਲਿਆ ਗਿਆ। ਹਾਈ ਕੋਰਟ ਦੇ ਵਿੱਚ ਦੋ ਹਿੰਦੂ ਜੱਜ, ਤਵਾਤੀਆ ਸਾਹਿਬ ਤੇ ਪਮਚੀ ਸਾਹਿਬ, ਤੇ ਇੱਕ ਟਿਵਾਣਾ ਸਾਹਿਬ ਸਿੱਖ ਜੱਜ ਸੀਗੇ। ਸਿੱਖ ਜੱਜ ਦੇ ਨੇ ਜਿਹੜੀ ਆਪਣੀ ਵਰਡਿਕਟ ਦਿੱਤੀ, ਡਿਸੀਜਨ ਜਿਹੜਾ ਫੈਸਲਾ ਦਿੱਤਾ, ਉਹ ਕਿਹਾ ਕਿ ਠੀਕ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਜੁਰਿਸਟਿਕ ਪਰਸਨ ਹੈ ਤੇ ਉਹਦੇ ਨਾਂ ਲੱਗ ਸਕਦੀ ਆ, ਇੰਤਕਾਲ ਵੀ ਹੋ ਸਕਦਾ, ਮਿਊਟੇਸ਼ਨ ਵੀ ਹੋ ਸਕਦੀ ਹੈ, ਰਜਿਸਟਰੀ ਵੀ ਹੋ ਸਕਦੀ ਹੈ, ਉਹਨੂੰ ਪੋਜੈਸ਼ਨ ਵੀ ਦਿੱਤਾ ਜਾ ਸਕਦਾ। ਲੇਕਿਨ ਦੋਨੇ ਹਿੰਦੂ ਜੱਜਾਂ ਨੇ, ਤਵਾਤੀਆ ਸਾਹਿਬ ਨੇ ਤੇ ਪੁੰਚੀ ਸਾਹਿਬ ਨੇ, ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਬਿਲਕੁਲ ਇਸ ਦੇ ਐਡਵਰਸ ਜੱਜਮੈਂਟ ਦਿੱਤੀ। ਫੈਸਲਾ ਚਲਿਆ ਗਿਆ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਦੇ ਵਿੱਚ ਦੇਖੋ ਤੁਸੀਂ, ਆਪਾਂ ਸੁਬਾਹ ਸ਼ਾਮ ਹਿੰਦੂਆਂ ਨੂੰ ਗਾਲਾਂ ਕੱਢਦੇ ਹਾਂ, ਬਹੁਤ ਗਾਲਾਂ ਕੱਢਦੇ ਹਾਂ, ਲੇਕਿਨ ਤਿੰਨ ਹਿੰਦੂ ਜੱਜ ਫੁੱਲ ਬੈਂਚ ਔਰ ਤਿੰਨੇ ਤਿਲਕਧਾਰੀ ਜੱਜ, ਤਿੰਨੇ ਤਿਲਕਧਾਰੀ ਜੱਜ, ਉਹਨਾਂ ਨੇ ਫੈਸਲਾ ਕੀਤਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ is a juristic person, ਕਿ ਕਾਨੂੰਨ ਕਾਨੂੰਨੀ ਹੈ, and this this entitlement is only given to Shri Guru Granth Sahib and not to the Hindu Hindu idol or to the cross of the Christians. ਇੱਕੀ ਪੇਜ ਦੀ ਜੱਜਮੈਂਟ ਹੈ ਸਰ। ਔਰ ਮੈਂ ਬਾਰ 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 ਸਿੱਖਾਂ ਨੂੰ ਕਹਿਣਾ, ਉਸ ਜੱਜਮੈਂਟ ਨੂੰ ਗੁਰਦੁਆਰਿਆਂ ਵਿੱਚ ਲਾ ਦਿਓ, ਕੋਈ ਅੱਖਰ ਸਿੱਖ ਪੜ੍ਹ ਲਵੇ, ਕੋਈ ਅੱਖਰ ਸਿੱਖ ਪੜ੍ਹ ਕੇ ਉਸ ਗੱਲ ਦੇ ਉੱਤੇ ਆ ਜਾਵੇ। ਐਸੀ ਬਿਹਤਰੀਨ ਜੱਜਮੈਂਟ ਹੈ, ਐਸੀ ਵਧੀਆ ਜੱਜਮੈਂਟ ਹੈ, ਐਸੀ ਔਰ ਬਹੁਤ ਉਹਨਾਂ ਨੇ ਡਿਟੇਲ ਦੇ ਵਿੱਚ ਕਿ ਰੋਮਨ ਇੰਪਾਇਰ ਦੇ ਵਿੱਚ ਕੀ ਪੋਜੀਸ਼ਨ ਹੁੰਦੀ ਸੀ, ਉੱਥੇ ਕਿਸ ਤਰੀਕੇ ਨਾਲ, ਫਿਰ ਬੜੀਆਂ ਮਤਲਬ ਜੱਜ ਮਤਲਬ arguments and counter arguments and evidence, ਸਾਰੀ ਦੁਨੀਆ ਜਹਾਨ ਤੋਂ, ਰੋਮਨ ਟਾਈਮਸ ਤੋਂ ਲੈ ਕੇ ਉਹਨਾਂ ਨੇ ਉਹ ਸਾਰੀ ਜੱਜਮੈਂਟ ਲਿਖੀ ਹੋਈ। ਤੋ ਅੱਜ ਸਿਚੁਏਸ਼ਨ ਸਿੱਖ ਦੀ ਇਹ ਹੈ ਕਿ ਤੁਹਾਡੇ ਕੋਲ ਇੱਕ ਐਸਾ ਗ੍ਰੰਥ ਹੈ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਦੇਖੋ, see the wisdom of the Guru, see the insight of the Guru. ਔਰ ਹੋਰ ਤੁਹਾਨੂੰ ਇੱਕ ਗੱਲ ਦੱਸਦਾ, ਐਵੇਂ ਡਰੀ ਜਾਂਦੇ ਹੋ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਖਿਆ ਕਿਸ ਦੇ ਵਿੱਚ, ਲਿਪੀ ਕਿਹੜੀ ਹੈ? ਕਮਾਲ ਦੀ ਗੱਲ, ਲਿਪੀ ਹੈ ਗੁਰਮੁਖੀ। ਦੁਨੀਆ ਦੇ ਵਿੱਚ ਹਿਊਮਨ ਫਾਰਮ ਦੇ ਵਿੱਚ ਜੇ ਕੋਈ ਇਨਸਾਨ ਆਇਆ ਹਿਊਮਨ ਫਾਰਮ ਦੇ ਵਿੱਚ, ਤਾਂ ਗੁਰੂ ਨਾਨਕ ਨੇ ਲਿਪੀ ਬਣਾਈ ਆ। ਦੁਨੀਆ ਦੀਆਂ ਜਿੰਨੀਆਂ ਲਿਪੀਆਂ, ਉਹਨਾਂ ਦਾ ਕੋਈ ਆਥਰ ਨਹੀਂ, ਕੋਈ ਆਥਰ ਨਹੀਂ।
ਨਾ ਇੰਗਲਿਸ਼ ਦਾ ਰੋਮਨ ਚ ਲਿਖੀ ਆ, ਕੋਈ ਆਥਰ ਨਹੀਂ ਹੈ। ਹੋਰ ਸਾਰੀਆਂ ਤੁਸੀਂ ਜਿੰਨੀਆਂ ਵੀ ਮਤਲਬ ਜ਼ਬਾਨਾਂ ਲੈ ਲਓ, ਜਿੰਨੀਆਂ ਵੀ ਲੈ ਲਓ, ਉਹਨਾਂ ਦਾ ਕੋਈ ਆਥਰ ਨਹੀਂ। ਪ੍ਰੋਫੈਸਰ ਬਾਸ਼ਮ ਹੁੰਦੇ ਸੀ ਲੰਡਨ ਯੂਨੀਵਰਸਿਟੀ ਦੇ ਵਿੱਚ, ਉਹ ਦੁਨੀਆ ਦੇ ਸਭ ਤੋਂ ਬੜੇ ਲਿਵਿੰਗ ਲਿੰਗੁਇਸਟ ਸੀਗੇ, ਪੈਂਹਠ ਜ਼ਬਾਨਾਂ ਜਾਣਦੇ ਸੀ। ਉਹਨਾਂ ਦਾ ਇੱਕ ਲੈਕਚਰ ਆ ਬੜਾ ਇੰਪੋਰਟੈਂਟ। ਉਹਨਾਂ ਨੇ ਕਿਹਾ, ਮੈਂ ਹੈਰਾਨ ਹਾਂ, ਮੈਂ ਇਸ ਗੱਲ ਦੀ ਮੈਨੂੰ ਸਮਝ ਨਹੀਂ ਆ ਰਹੀ ਕਿ ਕਿਸ ਤਰੀਕੇ ਨਾਲ ਇੱਕ ਹਿਊਮਨ ਫਾਰਮ 'ਚ ਹੁੰਦਾ ਹੋਇਆ ਇਨਸਾਨ, ਗੁਰੂ ਨਾਨਕ ਨੂੰ ਹਿਊਮਨ ਫਾਰਮ 'ਚ ਦੇਖ ਰਹੇ ਨਾ, ਉਹ ਤਾਂ ਹੀ is a Christian, ਗੋਰਾ ਹੈਗਾ, ਉਹ ਕਹਿੰਦਾ ਵੀ ਕਿਸ ਤਰੀਕੇ ਨਾਲ ਇੱਕ ਲਿਪੀ ਬਣਾਤੀ ਜਿਹੜੀ ਕਿ ਇਨਸਾਨੀ ਯਾਨੀ ਮਤਲਬ ਕੰਪਰੀਹੈਂਸ਼ਨ 'ਚ ਨਹੀਂ ਆਉਂਦੀ, ਇਨਸਾਨ ਉਹ ਕਰ ਨਹੀਂ ਸੀ ਸਕਦਾ। ਤੋ ਤੁਹਾਨੂੰ ਦੱਸਦਾ, ਜੇ ਲਿਪੀ ਨਾ ਹੁੰਦੀ ਤਾਂ ਸਿੱਖੀਜ਼ਮ ਹੁਣ ਨੂੰ ਵੈਪੋਰੇਟ ਹੋ ਜਾਣਾ ਸੀ। ਜੇ ਗੁਰਮੁਖੀ ਨਾ ਹੁੰਦੀ ਸਿੱਖੀਜ਼ਮ ਖਤਮ ਹੋ ਜਾਣਾ ਸੀ। ਕਿਸ ਤਰੀਕੇ ਨਾਲ? ਦੇਵਨਾਗਰੀ ਜਿਹਦੇ ਵਿੱਚ ਹਿੰਦੀ ਲਿਖੀ ਜਾਂਦੀ, ਹੋ ਗਿਆ ਕੰਮ ਖਤਮ ਮੇਰਾ।
ਸਰ ਸਾਹਿਬ, ਤੁਸੀਂ ਖੁੱਲ੍ਹ ਕੇ ਬੋਲੋ, ਪਰ ਜੇ ਸੰਖੇਪ 'ਚ ਹੋ ਜਾਏ ਤਾਂ ਧੰਨਵਾਦ ਜੀ।
ਮੈਂ ਤਾਂ ਦੇਖੋ ਜੋ ਮੈਨੂੰ ਮਾੜਾ ਮੋਟਾ ਆਉਂਦਾ ਉਸੇ ਤਰੀਕੇ ਬੋਲੂੰਗਾ, ਜੇ ਤੁਹਾਨੂੰ ਨਹੀਂ ਪੁੱਗਦਾ ਆਪਾਂ ਸਤਿ ਸ੍ਰੀ ਅਕਾਲ ਕਰਕੇ ਬੈਠ ਜਾਂਦੇ, ਤੁਹਾਨੂੰ ਤਕਲੀਫ ਨਹੀਂ ਦਿੰਦੇ, ਤੁਹਾਡੀ ਮਜਬੂਰੀਆਂ ਮੈਂ ਸਮਝਦਾ ਇਸ ਗੱਲ ਦੀ।
ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ ਜੀ, ਨਹੀਂ। ਨਹੀਂ, ਨਹੀਂ, ਨਹੀਂ ਸਰ, ਨਹੀਂ, ਨਹੀਂ ਸਰ, ਕੋਈ ਤਕਲੀਫ।
ਤੋ ਗੁਰੂ ਗ੍ਰੰਥ ਸਾਹਿਬ ਤੇ ਇਸੇ ਤਰੀਕੇ ਨਾਲ ਲਿਪੀ ਗੁਰਮੁਖੀ। ਤਾਂ ਉਹਨਾਂ ਨੇ ਇਹ ਗੱਲ ਕਹੀ ਬਾਸ਼ਮ ਸਾਹਿਬ ਨੇ ਕਿ ਮੈਂ ਹੈਰਾਨ ਹਾਂ, ਪੈਂਹਠ ਜ਼ਬਾਨਾਂ ਜਾਣਦੇ ਸੀ ਉਹ, ਇੰਨੀਆਂ ਹੀ ਲਿਪੀਆਂ ਜਾਣਦੇ ਸੀ। ਤਾਂ ਉਹ ਕਹਿਣ ਲੱਗੇ ਵੀ ਮੈਂ ਇਸ ਗੱਲ ਤੇ ਹੈਰਾਨ ਹਾਂ ਵੀ ਇੱਕ ਹਿਊਮਨ ਫਾਰਮ 'ਚ ਹੁੰਦਾ ਹੋਇਆ ਇਨਸਾਨ ਇੱਕ ਲਿਪੀ ਬਣਾ ਦੇਵੇ। ਬਹੁਤ ਸਾਰੀਆਂ ਚੀਜ਼ਾਂ ਬਣਾ ਸਕਦਾ ਇਨਸਾਨ, ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਇਨਸਾਨ ਨੇ, ਸਾਇੰਟੀਫਿਕ ਡਿਵੈਲਪਮੈਂਟ ਕਿੱਥੇ ਪਹੁੰਚ ਗਈ, ਪਰ ਲਿਪੀ ਬਣਾਉਣੀ ਇਨਸਾਨ ਦੇ ਕੰਪਰੀਹੈਂਸ਼ਨ ਸੀ ਸਿਰਫ ਸਿਰਫ ਤੇ ਸਿਰਫ ਇੱਕ ਪੈਗੰਬਰ ਗੁਰੂ ਨਾਨਕ ਬਣਾ ਸਕਿਆ ਲਿਪੀ। ਔਰ ਜੇ ਲਿਪੀ ਨਾ ਹੁੰਦੀ ਤਾਂ ਸਿੱਖੀ ਮੇਰਾ ਖਿਆਲ ਹੈ ਇਤਿਹਾਸ ਦੇ ਕਿਸੇ ਮਾੜੇ ਮੋਟੇ ਪੰਨੇ ਤੇ ਉੱਤੇ ਲਿਖੀ ਹੁੰਦੀ, ਵਰਨਾ ਕਿਤੇ ਨਾਮੋ ਨਿਸ਼ਾਨ ਨਹੀਂ ਸੀ। ਸੌਰੀ ਸੌਰੀ ਤੋ ਦੋ ਚੀਜ਼ਾਂ ਸਿੱਖਾਂ ਨੂੰ ਬਹੁਤ ਵੱਡੀ ਹੈਰੀਟੇਜ ਆ, ਬਹੁਤ ਪਾਵਰਫੁਲ ਹੈਰੀਟੇਜ ਆ, ਜਿਸ ਦੇ ਨਾਲ ਸਿੱਖੀ ਹਮੇਸ਼ਾ ਜ਼ਿੰਦਾ ਰਹੇਗੀ। ਦੂਸਰੇ ਸਾਰੇ ਗ੍ਰੰਥ ਆ, ਉਹਨਾਂ 'ਚ ਬਦਲੀਆਂ ਹੋ ਸਕਦੀਆਂ, ਉਹਨਾਂ 'ਚ ਐਡੀਸ਼ਨਸ ਹੋ ਸਕਦੀਆਂ, ਉਹਨਾਂ 'ਚ ਅਬਸਟ੍ਰੈਕਸ਼ਨਸ ਘਟਾਇਆ ਵਧਾਇਆ ਜਾ ਸਕਦਾ। ਤੋ ਇਹ ਦੋ ਤੁਹਾਡੀਆਂ ਵੱਡੀਆਂ ਹੈਰੀਟੇਜ ਹੈ। ਤੀਜੀ ਤੁਹਾਡੀ ਹੈਰੀਟੇਜ ਆ ਦਰਬਾਰ ਸਾਹਿਬ। ਦਰਬਾਰ ਸਾਹਿਬ, ਤੁਹਾਡੀ ਲਿਪੀ, ਤੁਹਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਣ ਦਰਬਾਰ ਦੇਖੋ, ਜਿਹੜਾ ਦੁਸ਼ਮਣ ਹੈ ਨਾ, ਉਸ ਨੂੰ ਇਸ ਗੱਲ ਦਾ ਇਹ ਅਹਿਸਾਸ ਆ ਵੀ ਸਿੱਖਾਂ ਦੀ ਕੀ ਸਟਰੈਂਥ ਆ। ਸਿੱਖਾਂ ਨੂੰ ਆਪਣਾ ਅਹਿਸਾਸ ਨਹੀਂ ਵੀ ਸਾਡੀ ਸਟਰੈਂਥ ਕੀ ਹੈ। ਸਿੱਖ ਆਪਣਾ ਕਮਜ਼ੋਰ ਹੋ ਚੁੱਕਿਆ ਕਿਉਂਕਿ ਉਹ ਇੰਟੈਲੈਕਚੁਅਲੀ ਬਹੁਤ ਵੀਕ ਆ ਸਿੱਖ। ਤਾਂ ਹੇਮਕੁੰਟ ਸਾਹਿਬ ਖੜਾ ਕਰਤਾ, ਹੇਮਕੁੰਡ ਸਾਹਿਬ, ਕਿਉਂਕਿ ਤੁਸੀਂ ਦਰਬਾਰ ਸਾਹਿਬ ਕਹਿ ਰਹੇ ਹੋ, ਤੋ ਇਸ ਕਰਕੇ ਤੁਹਾਡੇ ਸ਼ਰੀਕ ਇਸੇ ਤਰੀਕੇ ਨਾਲ ਕੀ ਹੋਇਆ, ਮੈਂ ਹੁਣ ਕਹਿਣ ਲੱਗਿਆ ਕਈਆਂ ਨੂੰ ਬੁਰਾ ਲੱਗੂਗਾ, ਗੁਰੂ ਗ੍ਰੰਥ ਸਾਹਿਬ ਤੇ ਅੱਗੇ ਦਸਮ ਗ੍ਰੰਥ ਸਾਹਿਬ ਬਣਾ ਦਿੱਤੇ। ਮੇਰੀ ਇੱਕ ਬਹਿਸ ਹੋਈ, ਲਾਂਬਾ ਸਾਹਿਬ ਆ ਇੱਕ ਨਿਊਯਾਰਕ ਚ ਰਹਿੰਦੇ, ਜੇ ਕਹੋ ਤਾਂ ਮੈਂ ਗੱਲ ਦੱਸ ਦਿਆਂ। ਉਹ ਕੀ ਹੋਇਆ, ਉਹਨਾਂ ਨੇ ਪ੍ਰੋਫੈਸਰ ਦਰਸ਼ਨ ਸਿੰਘ ਨਾਲ ਡਿਬੇਟ ਹੋਈ on the authenticity integrity of Shri ਆਪਣਾ ਦਸਮ ਗ੍ਰੰਥ ਦੇ ਉੱਤੇ, ਤੇ ਮੈਨੂੰ ਕਹਿਣ ਲੱਗੇ ਵੀ ਤੁਸੀਂ ਉਹਨਾਂ ਨਾਲ ਬਹਿਸ ਕਰੋ। ਮੈਂ ਕਿਹਾ ਜੀ ਕਰ ਲੈਂਦੇ, ਮੈਨੂੰ ਤਾਂ ਕੋਈ ਦੁੱਖ ਨਹੀਂ, ਆਪਾਂ ਕਿਹੜਾ ਕੋਈ ਝੂਠ ਬੋਲਣਾ, ਸੱਚੀ ਗੱਲ ਕਰਨੀ। ਤਾਂ ਮੈਂ ਉਹਨਾਂ ਨਾਲ ਅਸੀਂ ਬਹਿਸ ਟੀਵੀ ਦੇ ਉੱਤੇ ਬਹਿਸ ਹੋਈ, ਮੈਂ ਉਹਨਾਂ ਨੂੰ ਇੱਕ ਕੁਐਸਚਨ ਕੀਤਾ ਲਾਂਬਾ ਸਾਹਿਬ ਨੂੰ। ਮੈਂ ਕਿਹਾ ਲਾਂਬਾ ਸਾਹਿਬ, ਮਹਾਰਾਜਾ ਰਣਜੀਤ ਸਿੰਘ ਦੀ ਬਾਇਓਗ੍ਰਾਫੀ ਹੈ, ਉਹਨਾਂ ਦਾ ਕੋਰਟ ਹਿਸਟੋਰੀਅਨ ਸੀ ਸੋਹਣ ਲਾਲ ਸੂਰੀ। ਸੋਹਣ ਲਾਲ ਸੂਰੀ ਨੇ ਇੱਕ ਇੱਕ ਅਕਾਊਂਟ ਮਹਾਰਾਜਾ ਰਣਜੀਤ ਸਿੰਘ ਦਾ ਲਿਖਿਆ ਹੋਇਆ, ਇੱਕ ਇੱਕ ਅਕਾਊਂਟ। ਅੱਜ ਮਹਾਰਾਜਾ ਰਣਜੀਤ ਸਿੰਘ ਨੇ ਆਹ ਖਾਧਾ, ਅੱਜ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਿਆ, ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਫਲਾਨਾ ਮਿਲਣਾ, ਇਹ ਹੈ ਉਹ, ਬਾਰਾਂ ਸੌ ਪੇਜ। ਉਸ ਦੇ ਵਿੱਚ ਕਿਸੇ ਜਗ੍ਹਾ, ਕਿਸੇ ਇੱਕ ਜਗ੍ਹਾ ਦਸਮ ਗ੍ਰੰਥ ਲਫ਼ਜ਼ ਨਹੀਂ, ਲਫ਼ਜ਼ ਹੀ ਨਹੀਂ। ਕਰਤਾਰਪੁਰੀ ਬੀੜ ਦੇ ਉੱਤੇ ਉਹਦੀ ਬੜੀ ਡਿਟੇਲ ਆ। ਕਰਤਾਰਪੁਰੀ ਬੀੜ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਜਗੀਰਾਂ ਦਿੱਤੀਆਂ ਔਰ ਉਹਦੀ ਡਿਟੇਲ, ਔਰ ਉਹ ਉਹਨਾਂ ਨੇ ਲੈ ਕੇ ਆਏ ਸੋਢੀਆਂ ਤੋਂ, ਕਰਤਾਰਪੁਰ ਦੇ ਸੋਢੀਆਂ ਤੋਂ ਲੈ ਕੇ ਆਏ, ਧੀਰਮਲ ਦੇ ਜਿਹੜੇ ਡਿਸੈਂਡੈਂਟ ਸੀਗੇ, ਔਰ ਉਸ ਤੋਂ ਵਾਕ ਸੁਣਿਆ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਆਪ। ਔਰ ਫਿਰ ਉਸ ਤੋਂ ਬਾਅਦ ਜਦੋਂ ਤੋਸ਼ੇਖਾਨੇ ਚਲੀ ਗਈ ਕਰਤਾਰਪੁਰੀ ਬੀੜ, ਫਿਰ ਉਸ ਦੇ ਉੱਤੇ ਕੇਸ ਚੱਲਿਆ, ਫਿਰ ਸ਼੍ਰੋਮਣੀ ਕਮੇਟੀ ਕੋਲ ਗਈ, ਮੈਂ ਬਰੀਫਲੀ ਤੁਹਾਨੂੰ ਦੱਸਦਾ। ਫਿਰ ਉਹਨਾਂ ਦੇ ਕੇਸ ਕੀਤਾ ਸੋਢੀਆਂ ਨੇ ਵੀ ਇਹ ਸਾਡੀ ਤਾਂ ਜੱਦੀ ਜਗ੍ਹਾ, ਜੱਦੀ ਜਾਇਦਾਦ ਆ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਡਿਸੈਂਡੈਂਟ ਸੀਗੇ, ਗੁਰੂ ਹਰਗੋਬਿੰਦ ਮਹਾਰਾਜ ਦਾ ਪੋਤਾ ਸੀ ਧੀਰਮਲ। ਤੋ ਉਹ ਫਿਰ ਉਸ ਵੇਲੇ ਲਾਹੌਰ ਹਾਈ ਕੋਰਟ ਨੇ ਫੁੱਲ ਬੈਂਚ ਨੇ, ਗੋਰਿਆਂ ਦੇ ਬੈਂਚ ਨੇ ਫੈਸਲਾ ਦਿੱਤਾ ਵੀ ਇਹ ਇਹਨਾਂ ਦੀ ਜਾਇਦਾਦ ਆ, ਇਹਨਾਂ ਨੂੰ ਵਾਪਸ ਹੋਣੀ ਚਾਹੀਦੀ। ਉਹ ਹੁਣ ਤੱਕ ਉਹਨਾਂ ਦੇ ਕੋਲ ਆ ਜਿਹੜੀ ਓਰੀਜਨਲ ਬੀੜ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿਸ ਨੂੰ ਕਰਤਾਰਪੁਰੀ ਬੀੜ ਕਹਿੰਦੇ ਆ। ਤੋ ਮੇਰਾ ਕਹਿਣ ਦਾ ਮਤਲਬ ਇਹ ਹੈ, ਸਿਰਫ ਤੇ ਸਿਰਫ ਸਿੱਖੀਜ਼ਮ ਇੱਕ ਐਸਾ ਰਿਲੀਜਨ ਹੈ, ਐਸਾ ਧਰਮ ਹੈ ਜਿਸ ਦੇ ਕੋਲ everything in original, everything in ਜੋ ਗੁਰੂ ਨੇ ਕੀਤੀ, ਜੋ ਗੁਰੂ ਦੇ ਹੱਥ ਲਿਖਤਾ ਉਹ ਬਾਦ ਬਕਾਇਦਾ ਮਾਕੂਲ ਹੈ। ਬਾਕੀ ਕਿਸੇ ਧਰਮਾਂ ਕੋਲ ਕੋਈ ਚੀਜ਼ ਅਥੈਂਟਿਕ ਨਹੀਂ, ਕਿਸੇ ਧਰਮਾਂ ਦੇ ਕੋਲ ਕੋਈ ਚੀਜ਼ ਰਿਲਾਇਬਲ ਨਹੀਂ। ਠੀਕ ਆ, ਉਹਨਾਂ ਕੋਲ ਰਾਜ ਹੈ, that's a different issue. ਪਰ ਰਾਜ ਕੋਈ ਸਸਟੇਨ ਨਹੀਂ ਕਰਦਾ ਰਿਲੀਜਨ ਨੂੰ। ਰਿਲੀਜਨ ਨੂੰ ਸਸਟੇਨ ਕਰਦਾ ਜਾਂ ਤਾਂ ਉਹਨਾਂ ਦੀ ਧਾਰਮਿਕ ਕਿਤਾਬ ਹੁੰਦੀ ਆ ਜਾਂ ਜਿਹੜੇ ਉਹਨਾਂ ਦੇ ਜਿਹੜੇ ਸਥਲ ਹੁੰਦੇ ਆ, ਜਿਸ ਤਰ੍ਹਾਂ ਦਰਬਾਰ ਸਾਹਿਬ ਹੈ। ਤੋ ਇਹ ਦੋਨੇ ਤਿੰਨੇ ਚੀਜ਼ਾਂ ਇਸ ਵੇਲੇ ਅੰਡਰ ਅਟੈਕ ਆ। ਸਿੱਖਾਂ ਨੂੰ ਪੜ੍ਹਨਾ ਚਾਹੀਦਾ, ਸਿੱਖਾਂ ਨੂੰ ਸਮਝਣਾ ਚਾਹੀਦਾ, ਸਿੱਖਾਂ ਨੂੰ ਉਸ ਗੱਲ ਤੇ ਪਹਿਰਾ ਦੇਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।